ਇੱਕ ਮੈਂ ਕੋਈ ਐਹੋ ਜੀ ਫਾਈਲ ਸਾਈਨ ਨਹੀਂ ਕਰਦਾ ਜਿਹਦੇ ਨਾਲ ਆਮ ਲੋਕਾਂ ਦੀ ਜੇਬ ਤੇ ਇੱਕ ਪੈਸੇ ਦਾ ਵੀ ਬੋਝ ਪਵੇ ਤੇ ਐਹੋ ਜੀ ਫਾਈਲ ਮੈਂ ਕਦੇ ਵੀ ਨਹੀਂ ਛੱਡਦਾ ਜਿਹਦੇ ਨਾਲ ਲੀਡਰਾਂ ਨੇ ਜਿਹੜਾ ਪੈਸਾ ਲੁੱਟਿਆ ਉਹਨੂੰ ਬਾਹਰ ਕੱਢਣ 'ਚ ਕੋਈ ਟਾਈਮ ਲੱਗਦਾ ਹੋਵੇ ਮੈਂ ਕਹਿੰਦਾ ਸਾਈਨ ਕਰੋ ਪੈਸੇ ਕਢਾਓ ਇਹਨਾਂ ਦੀਆਂ ਜੇਬਾਂ 'ਚੋਂ ਵਿਆਸ ਸਮੇਤ ਖਜ਼ਾਨੇ 'ਚ ਖਜ਼ਾਨੇ 'ਚ ਸਿੱਧੇ ਲੋਕਾਂ ਕੋਲੇ ਆਹ ਤਰੀਕਾ ਬਸ ਆਪਣਾ ਕੰਮ ਕਰਦਾ ਦਾ ਬਸ ਜਦੋਂ ਹਾਰ ਜਾਂਦੇ ਨੇ ਪੰਥ ਖਤਰੇ 'ਚ ਹੈ ਜੀ ਪੰਥ ਨੂੰ ਬਚਾਓ ਉਹ ਭਾਈ ਪੰਥ ਬਹੁਤ ਵੱਡਾ ਹੈ ਸਾਡਾ ਪੰਥ ਬਹੁਤ ਮਜ਼ਬੂਤ ਹੈ ਇਹ ਪੰਥ ਅਕਾਲੀ ਦਲ ਦੇ ਹਾਰਨ ਨਾਲ ਕੋਈ ਖਤਰੇ 'ਚ ਨਹੀਂ ਹੁੰਦਾ ਤੁਸੀਂ ਆਪਣੀ ਫਿਕਰ ਕਰੋ ਆ ਹੁਣ ਘਰੇ ਫਿਰਦੇ ਨੇ ਪਰਿਵਾਰ ਬਚਾਓ ਕਿਹੜਾ ਪੰਜਾਬ ਬਚਾਓ ਤੁਸੀਂ ਦੇਖ ਲਓ ਇਹ ਕਿੰਨੇ ਕੁ ਪੰਜਾਬ ਪ੍ਰਤੀ ਵਫਾਦਾਰ ਨੇ ਜਾਂ ਕਿੰਨੇ ਕੁ ਪੰਜਾਬ ਲਈ ਕਸ਼ਟ ਚੱਲ ਸਕਦੇ ਨੇ ਇਹ ਗੱਲ ਗੱਲ ਤੇ ਕਹਿੰਦੇ ਨੇ ਨਾ ਕੁਰਬਾਨੀਆਂ ਦੇਣੀਆਂ ਨੇ ਕੁਰਬਾਨੀਆਂ ਦਿੱਤੀਆਂ ਨੇ ਉਹ ਜਿਹੜੀ ਕਾਰ ਜੀਪ ਜਿਹੜੀ ਕਾਰ ਦੇ ਉੱਤੇ ਬੈਠਣ ਲੱਗਾ ਜਿਹੜੀ ਗੱਡੀ ਦੇ ਉੱਪਰ ਬੈਠਣ ਲੱਗਾ ਸੁਖਵੀਰ ਬਾਦਲ ਉਹਦੇ ਉੱਤੇ ਛੱਤ ਪਾ ਲਈ ਤਾਂ ਕਿ ਮੈਨੂੰ ਧੁੱਪ ਨਾ ਲੱਗੇ ਤੇ ਮੂਰੇ ਵਲੰਟੀਅਰ ਮੋਟਰਸਾਈਕਲ ਤੇ ਐਦਾਂ ਹੀ ਨੇ ਪਰ ਜਾਂ ਤਾਂ ਕੱਲੇ ਕੱਲੇ ਮੋਟਰਸਾਈਕਲ ਤੇ ਛੱਤ ਪਵਾ ਭਰਾਵਾ ਨੇ ਤੂੰ ਕੱਲਾ ਐ ਫਿਰ ਧੁੱਪ ਤੈਨੂੰ ਹੀ ਲੱਗਦੀ ਹੈ ਕੱਲੇ ਨੂੰ ਵੀਰੋ ਇਹ ਟੈਂਪਰੇਚਰ ਪੁੱਛ ਕੇ ਤੁਰਨ ਆਲੇ ਬੰਦੇ ਨੇ ਕਿੰਨਾ ਟੈਂਪਰੇਚਰ ਹੈ ਸਰ 40 ਹੈ ਓਕੇ ਜਦੋਂ 35 ਰਹਿ ਗਿਆ ਦੱਸਿਓ ਉਦੋਂ ਪੰਜਾਬ ਬਚਾਉਣ ਚੱਲਾਂਗੇ ਲੈ ਬਚਾ ਲਓ ਪੰਜਾਬ ਇਹਨਾਂ ਤੋਂ ਸੋ ਇਹਨੇ ਇਹਨਾਂ ਦਾ ਕੀ ਲੈਣਾ ਦੇਣਾ ਲੈ ਇਹਨਾਂ ਦਾ ਆਪਣੇ ਨਾਲ ਕੋਈ ਇਹਨਾਂ ਦਾ ਕੋਈ ਆਪਣੇ ਨਾਲ ਆਪਣੀ ਜ਼ਿੰਦਗੀ ਨਾਲ ਕੋਈ ਮੇਲ ਨਹੀਂ ਖਾਂਦੀ ਕੋਈ ਚੀਜ਼ ਨਾ ਇਹਨਾਂ ਦਾ ਰਹਿਣ ਸਹਿਣ ਆਪਣੇ ਨਾਲ ਮਿਲੇ ਮੈਂ ਕਿੱਦਾਂ ਦਾ ਕਹੀ ਜਾਣਾ ਯਾਰ ਤੁਸੀਂ ਪੰਜਾਬ ਦੇ ਬਹੁਤ ਵੱਡੇ ਹਤੈਸ਼ੀ ਹੋ 100 'ਚੋਂ 33 ਆਲਾ ਪਾਸ ਹੁੰਦਾ ਚਲ ਮੈਂ 25 ਕਰ ਦੇਣਾ ਅੱਜ ਮੋਗੇ ਤੋਂ 20 ਕਰ ਦੇਣਾ ਚਲ ਵੀ 100 ਚੋਂ 20 ਨੰਬਰ ਪੰਜਾਬੀ ਦੇ ਪੇਪਰ ਚੋਂ ਲਿਖਤੀ ਟੈਸਟ ਚੋਂ ਲੈ ਕੇ ਪਾਸ ਕਰ ਲੈਣ ਬਾਜਬਾ ਜੋ ਸਿੱਧੂ ਮਜੀਠੀਆ ਸੁਖਵੀਰ ਬਾਦਲ ਲੈ 100 ਚੋਂ 20 ਨੰਬਰ ਪੰਜਾਬੀ ਚੋਂ ਲਿਖਤੀ ਟੈਸਟ ਦੇ ਵਿੱਚੋਂ ਲੈ ਲੈਣ 20 ਨੰਬਰ ਮੈਂ ਮੰਨ ਜੂਗਾ ਪੰਜਾਬ ਦੇ ਬਈ ਬਹੁਤ ਤੈਸ਼ੀ ਨੇ ਨਾਲੇ ਚਲੋ ਐ ਕਰਦੇ ਆ ਥੋੜਾ ਜਿਹਾ ਪੇਪਰ ਵੀ ਲੀਕ ਕਰ ਦਾਂਗੇ ਲੀਕ ਕਰ ਦਾਂਗੇ ਵੀ ਆਹ ਸਵਾਲ ਆਊਗਾ ਪੰਜਾਬ ਦੀ ਰਾਜਧਾਨੀ ਕਿਹੜੀ ਹੈ ਮੈਨੂੰ ਵੀ ਪਤਾ ਹੈ ਕਿ ਇਹਨਾਂ ਨੂੰ ਪਤਾ ਹੈ ਕਿ ਚੰਡੀਗੜ੍ਹ ਪਰ ਮੈਨੂੰ ਇਹਨਾਂ ਪੱਕਾ ਪਤਾ ਹੈ ਲੀਕ ਕਰਕੇ ਵੀ ਇਹ ਸਵਾਲ ਚ ਇਹਨਾਂ ਨੂੰ ਨੰਬਰ ਨਹੀਂ ਆਉਣੇ ਕਿਉਂਕਿ ਇਹ ਤਾਂ ਪਤਾ ਵੀ ਚੰਡੀਗੜ੍ਹ ਹੈਗੀ ਹੈ ਲਿਖਣਗੇ ਕਿਵੇਂ ਅੱਛਾ ਇਹਨਾਂ ਨੇ ਪਾ ਦੇਣਾ ਚੱਚੇ ਨੂੰ ਟਿੱਪੀ ਡੱਡੇ ਨੂੰ ਬਿਹਾਰੀ ਗਾਗਾ ੜਾੜਾ ਗੱਗਾ ੜਾੜਾ ਹੈ ਨਾ ਇਹ ਵੀ ਗਲਤ ਹੋਊਗਾ ਕਿਉਂਕਿ ੜਾੜੇ ਦੇ ਪੈਰ 'ਚ ਹਾ ਹਾ ਪੈਂਦਾ ਹੈ ਇਹ ਪੈਰ ਚ ਆਇਆ ਹੋਏ ਵਾਲੇ ਕਿੱਥੇ ਨੇ ਇਹ ਤਾਂ you me you know thank you ਆਇਆ ਸਾਨੂੰ ਕਹਿੰਦੇ ਮਟੀਰੀਅਲ ਕਿਹੋ ਜਿਹਾ ਆ ਗਿਆ ਹੈ ਉਹ ਸਾਡੇ ਜਵਾਗ ਜਿੱਤਿਆ ਕਹਿੰਦੇ ਕਿ ਹੋ ਜਾ ਮਟੀਰੀਅਲ ਆ ਗਿਆ ਕਿਹੋ ਜਿਹਾ ਮਟੀਰੀਅਲ ਆ ਗਿਆ ਉਹ ਭਾਈ ਮਟੀਰੀਅਲ ਤਾਂ ਤੁਸੀਂ ਹੋ ਹੁਣ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ ਤੁਹਾਨੂੰ ਸੋ ਇਸ ਕਰਕੇ ਪੰਜਾਬੀਓ ਪੰਜਾਬ ਦੇ ਨਾਲ ਖੜੋ ਹੁਣ ਵੇਲਾ ਹੈ 2 ਮਹੀਨੇ ਪੰਜਾਬ ਦੇ ਨਾਮ ਲਾ ਦਿਓ ਆ ਜਿਹੜੇ ਥੋੜਾ ਬਹੁਤ ਬੇਸਜਾ ਕੋਰਦੇ ਨੇ ਆ ਸਾਇਕ ਤੇ ਜ ਨੇ ਇਹਨਾਂ ਦਾ ਕੰਮ ਖ ਕਰੋ ਖਤਮ ਉਸ ਤੋਂ ਬਾਅਦ 1 ਜੂਨ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ ਤੇ ਮੇਰੀ ਸ਼ੁਰੂ ਉਸ ਤੋਂ ਬਾਅਦ ਮੈਂ ਦਖਾਊਂਗਾ ਕਿ ਪੰਜਾਬ ਸੋਨੇ ਦੀ ਚਿੜੀ ਕਿਵੇਂ ਬਣ ਸਕਦਾ ਹੈ ਇਹਨਾਂ ਨੇ ਇਹਨਾਂ ਨੇ ਠੇਕ ਹੀ ਲੈ ਰੱਖਿਆ ਸੀ ਵੀ ਸਾਡੇ ਹੀ ਹੁੰਦਾ ਹੈ ਰਾਜ ਐ ਕਿਵੇਂ ਹੁੰਦਾ ਤੁਹਾਡਾ ਰਾਜ ਬਈ ਅਸੀਂ ਕਾਦੇ ਵਾਸਤੇ ਆ ਬਈ ਇੱਥੇ ਅਸੀਂ ਅਸੀਂ ਪੰਜਾਬ ਚ ਬਾਰਿਸ਼ ਤਾਂ ਤੁਸੀਂ ਹੋ ਅਸਲੀ ਪੰਜਾਬ ਦੇ ਇਹਨਾਂ ਨੂੰ ਇਹਨਾਂ ਨੂੰ ਕੌਣ ਪੁੱਛਦਾ ਸੋ ਇਹ ਇਸੇ ਕਰਕੇ ਹੁਣ ਦੁਖੀ ਨੇ ਮੈਂ ਤਾਂ ਵਿਧਾਨ ਸਭਾ ਜਿੰਦਾ ਲੈ ਗਿਆ ਸੀ ਮੈਂ ਜਿੰਦਾ ਬਾਹਰੋਂ ਲਾਉਣ ਬਤਨ ਕਿਹਾ ਸੀ ਮੈਂ ਕਿਹਾ ਸੀ ਜੀ ਇਹ ਵਿਰੋਧੀ ਧਿਰ ਵਾਲੇ ਨਾ ਆਪ ਬੋਲ ਕੇ ਭੱਜ ਜਾਂਦੇ ਨੇ ਅੰਦਰੋਂ ਜਿੰਦਾ ਲਾਓ ਉਦਯਿੰਦਿਆਂ ਤੇ ਲੜ ਪਏ ਤੇ ਫਿਰ ਐਂ ਕਰਿਓ ਇੱਕ ਤਰੀਕ ਨੂੰ ਜਿੰਦੇ ਲਾ ਦਿਓ ਚਾਰ ਤਰੀਕ ਨੂੰ ਚਾਬੀ ਮੇਰੇ ਕੋਲੇ ਆ ਜੂ ਲੈ ਹੁਣ ਦੇਖਿਓ ਫਿਰ ਪੰਜਾਬ ਦੇ ਖਜ਼ਾਨੇ ਦੀ ਚਾਬੀ ਤੁਹਾਡੇ ਕੋਲੇ ਇਹਨਾਂ ਨੇ ਜਿੰਦੇ ਦੀ ਚਾਬੀ ਮੇਰੇ ਕੋਲੇ ਤੇ ਉਹ ਤੋਂ ਬਾਅਦ ਮਜਾਲ ਹੈ ਕੋਈ ਸੈਂਟਰ ਇੱਕ ਪੈਸਾ ਵੀ ਸਾਡਾ ਰੋਕ ਲੇ ਆ ਪਿਛਲੇ ਦਿਨੀ ਅਫਵਾਹ ਫਲਾਤੀ ਭਗਵੰਤ ਮਾਨਤਾ ਜੀ ਅਮੀਰਾਂ ਨੂੰ ਮੰਡੀਆਂ ਖੋਲ ਕੇ ਮੈਂ ਭਾਈ 2013 ਤੋਂ ਚੱਲੀ ਜਾਂਦਾ ਅੱਜ ਤੱਕ ਉਹ ਬੰਦ ਕੀਤੇ ਐ ਆ ਡਗਰੂ ਵਾਲਾ ਆ ਨਾਲ ਉਹ ਭਾਈ ਸਾਸੀ ਤਾਂ ਮੰਡੀਆਂ ਵਧਾਈਆਂ ਨੇ ਸਾਨੂੰ ਪ੍ਰਾਈਵੇਟ ਮੰਡੀਆਂ ਬਣਾਉਣ ਦੀ ਕਰੋੜ ਐ ਸਾਡੇ ਕੋਲ ਸਰਕਾਰੀ ਮੰਡੀਆਂ ਇੰਨੀਆਂ ਨੇ ਅੱਜ ਤੱਕ ਪਿਛਲੀ ਵਾਰ ਨਾਲੋਂ ਮੰਡੀਆਂ ਵਧਾਈਆਂ ਨੇ ਹੋਰ ਗੱਲ ਤੇ ਪੁੱਛਦੇ ਨਹੀਂ ਕਰਦੇ ਨਹੀਂ ਚੱਕ ਤੜਕੀ ਉੱਠਣਸਾਰ ਕਹਿੰਦੇ ਕੀ ਐ ਅੱਛਾ ਭਗਵੰਤ ਮਾਨ ਦੇ ਖਿਲਾਫ ਐ ਚੱਕ ਦਿਓ ਬਾਜ ਮਾਫੀ ਮੰਗਣੀਆਂ ਪੈਂਦੀਆਂ ਉਹ ਜਾਖੜ ਕਹਿੰਦਾ ਝਾਕੀ ਕਹਿੰਦਾ 26 ਜਨਵਰੀ ਵਾਲੀ ਤਾਂ ਨਹੀਂ ਕਹਿੰਦਾ ਲਈ ਕਹਿੰਦਾ ਉਹ ਚੇਜਰੀ ਵਾਲ ਤੇ ਭਗਵਾਨ ਤਮਾਨ ਨੇ ਆਪਦੀ ਫੋਟੋ ਲਾ ਲਈ ਸੀ ਮੈਂ ਕਿਹਾ ਚੱਲ ਮੈਂ ਰਾਜਨੀਤੀ ਛੱਡ ਦੂੰਗਾ ਤੂੰ ਦਿਖਾ ਦੇ ਕਿਹੜੇ ਮਾਡਲ ਦੀ ਫੋਟੋ ਲਾਈ ਸੀ ਬਾਅਦ ਜਦੋਂ ਸਰਕਾਰ ਨੇ ਕਲੀਅਰ ਕਰਤਾ ਗਵਰਨਮੈਂਟ ਨੂੰ ਦੱਸਣਾ ਪੈਗਾ ਵੀ ਕੋਈ ਫੋਟੋ ਨਹੀਂ ਲਾਈ ਸੀ ਫਿਰ ਕਹਿੰਦਾ ਹਾਂ ਨਿੱਜੀ ਵਿਚਾਰ ਨੇ ਮੇਰੇ ਨਿੱਜੀ ਵਿਚਾਰ ਦਾ ਸੀ ਹੱਦ ਆਇਆ ਹੁਣ ਕੋਈ ਪਤਾ ਨਹੀਂ ਕਦੋਂ ਕਿਹੜਾ ਕਿੱਧਰ ਨੂੰ ਚੱਲ ਜੇ ਇਨਾਂ ਕੋਲੇ ਇਹਨਾਂ ਦਾ ਬੁਰਾ ਹਾਲ ਹੈ 15 ਦਿਨ ਪਹਿਲਾਂ ਕਹਿੰਦੇ ਸੀ ਕਿ ਭਾਜਪਾ ਨਾਲ ਸਾਡਾ ਸਮਝੌਤਾ ਹੋਣਾ ਬੜਾ ਜ਼ਰੂਰੀ ਹੈ ਕਿਉਂਕਿ Hindu Sikh ekta bhai char kisan ehde naal bani raho gi ਇਹੀ ਕਹਿੰਦੇ ਸੀ ਅਕਾਲੀਦਾਲ ਨਾਲੇ ਜਦੋਂ ਉਹਨਾਂ ਨੇ ਜਵਾਬ ਦਿੱਤਾ ਕੱਲ ਪਰਸੋ ਕਹਿੰਦੇ ਭੁੱਲ ਜੋ ਦਿੱਲੀ ਵਾਲਿਆਂ ਨੂੰ ਇ tanto ਬਹੁਤ ਮਾਰੇ ਨੇ ਬਈ ਸਾਨੂੰ ਹੀ ਪਾਓ ਵੋਟਾਂ ਹੱਦ ਆ ਯਾਰ ਕਦੇ ਮਰ ਜਾ ਚਿੜੀ ਕਦੇ ਜਿਉਂ ਜਾ ਚਿੜੀ ਥੋਡੇ ਹਿਸਾਬ ਨਾਲ ਹੀ ਚੱਲੀਏ ਕਦੇ ਉੱਧਰ ਨੂੰ ਚਲੇ ਜਾਨੇ ਹੋ ਕਦੇ ਇੱਧਰ ਨੂੰ ਚਲੇ ਜਾਨੇ ਹੋ ਕਦੇ ਫੇਰ ਉੱਧਰ ਨੂੰ ਕਦੇ ਫੇਰ ਇੱਧਰ ਨੂੰ ਉਹ ਮੈਨੂੰ ਪੱਤਰਕਾਰ ਕਹਿੰਦੇ ਜੀ ਸੁਖਦੇਸ਼ ਸਿੰਘ ਢੀਂਟਸਾ ਦੀ ਤੇ ਉਹਦੇ ਮੁੰਡੇ ਦੀ ਘਰ ਵਾਪਸੀ ਹੋ ਗਈ ਮੈਂ ਕਿਹਾ ਕਿਹੜੇ ਘਰ ਚ ਵਾਪਸੀ ਹੋ ਗਈ ਕਹਿੰਦੇ ਕਾਲੀ ਦਲ ਚ ਆ ਗਏ ਮੈਂ ਕਿਹਾ ਇਹ ਤਾਂ ਹਬਦੇ ਘਰ ਹੀ ਮੁੜੇ ਨੇ ਕਹਿੰਦੇ ਹਾਂ ਜੀ ਘਰ ਵਾਪਸੀ ਹੋ ਗਈ ਮੈਂ ਕਿਹਾ ਇਹ ਤਾਂ ਆਪ ਹੀ ਗਏ ਸੀ ਆਪ ਹੀ ਮੁੜਿਆਏ ਇਨੂੰ ਕਹਿੰਦੇ ਉਹ ਘਰ ਵਾਪਸੀ ਉਹਦੇ ਮੰਨਾਂਗੇ ਜਿਹੜੇ ਘਰ ਲੋਕਾਂ ਨੇ ਨਾ ਤੋ ਖੋਹੇ ਨੇ ਨਾ ਚੰਡੀਗੜ੍ਹ ਵਾਲੇ ਜਿਹਦੇ ਉਹਨਾਂ ਘਰਾਂ 'ਚ ਵਾਪਸੀ ਹੋ ਗਈ ਉਹਦੇ ਮੰਨ ਜਾਵੇ ਉਹਨਾਂ ਘਰਾਂ 'ਚ ਕੋਈ ਨਹੀਂ ਵੜਨਿੰਦਾ ਇਹਨਾਂ ਨੂੰ ਇਹ ਤਾਂ ਉਥੋਂ ਸੋਫੇ-ਸੂਫੇ ਵੀ ਚੱਕ ਲਿਆ ਇਸ ਵੀ ਪੱਕਾ ਹੀ ਲੱਗ ਗਿਆ ਕੰਮ ਕਮ ਆ ਹੋ ਗਿਆ ਉਹਨਾਂ ਘਰਾਂ 'ਚ ਨਹੀਂ ਵੜਨਿੰਦਾ ਕੋਈ ਮੈਨੂੰ ਪਤਾ ਹੈ ਮੈਂ ਲੋਕਾਂ 'ਚ ਰਿਹਾ ਲੋਕ ਦੱਸ ਦਿੰਦੇ ਇੱਕ ਗੱਲ ਨਾਲ ਹੀ ਕਿਉਂਕਿ ਲੋਕਤੰਤਰ ਚ ਲੋਕ ਵੱਡੇ ਨੇ ਸੋ ਮੈਂ ਅੱਜ ਇੱਥੇ ਇਹ ਕੋਈ ਰੈਲੀ ਨਹੀਂ ਤਾਂ ਆਪਣਾ ਵਲੰਟੀਅਰਾਂ ਦਾ ਇੱਕ ਛੋਟਾ ਜਿਹਾ ਮਿਲਣੀ ਹੈ ਜਿੱਦੇ ਰੈਲੀ ਕੀਤੀ ਉਹਦੇ ਦੇਖਿਓ ਇਹਨਾਂ ਨੂੰ ਹੁੰਦਾ ਕੀ ਹੈ ਯਾਰ 2 ਸਾਲਾਂ ਚ ਹਾਲਤ ਦੇਖ ਲਓ ਗੋਲੀਆਂ ਹੀ ਕੱਢਣ ਲੱਗਦੇ ਸਿੱਧੀਆਂ ਮੈਨੂੰ ਤਾਂ ਸਿੱਧੀਆਂ ਹੀ ਪੈਣ ਲੱਗ ਗਈ ਹੋਣਾ ਨਾ 2 ਸਾਲਾਂ ਚ ਇਹਨੇ ਵੀ ਆ ਹਾਲਤ ਹੋ ਗਈ ਜਦੋਂ 4 ਸਾਲ ਹੋ ਗਏ ਆਪਣੀ ਸਰਕਾਰ ਨੂੰ ਐਂ ਚੱਲਦੇ ਨੂੰ ਇਹ ਤਾਂ ਸੜਕ ਤੇ ਆ ਕੇ ਲੋਕਾਂ ਦੇ ਰੋੜੇ ਵੱਟੇ ਮਾਰਨ ਲੱਗ ਜਾਣਗੇ ਯਾਰ ਹਾਲਤ ਕੀ ਕਰਤੀ ਇਹਨਾਂ ਨੇ ਮੇਰੇ ਬੱਤੀ ਦੰਦ ਨੇ ਮੇਰੀ ਗੱਲ ਸੱਚੀ ਹੋ ਜਾਂਦੀ ਹੈ ਮੈਂ ਕਿਤੇ ਕਿਹਾ ਸੀ ਪਤੰਦਰ 2017 ਚ ਕਿਹਾ ਸੀ ਪਤਾ ਨਹੀਂ ਬਾਈ ਚ ਵੀ ਜਿਸ ਹਿਸਾਬ ਨਾਲ ਇਹ ਬਿਆਨ ਜੇ ਦੇਈ ਜਾਂਦੇ ਆ ਬੋਲੇ ਜੇ ਹੋਏ ਪਏ ਆ ਕਦੇ ਇਧਰ ਨੂੰ ਕਦੇ ਇਧਰ ਨੂੰ ਕਦੋਂ ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਮੈਨੂੰ ਸਰਕਾਰ ਦੇ ਖਰਚੇ ਤੇ ਕੋਈ ਪਾਗਲਖਾਨਾ ਵੀ ਖੋਲਣਾ ਪੈ ਸਕਦਾ ਹੈ ਕਿਉਂਕਿ ਹੋਰ ਕਿਸੇ ਸਟੇਟ ਨੇ ਤਾਂ ਲੈਣੇ ਨਹੀਂ ਸਾਹਮਣੇ ਤਾਂ ਆਪਾਂ ਨੂੰ ਹੀ ਪੈਣੇ ਨੇ ਇਹ ਪਰ ਕੋਈ ਸਿਆਣੇ ਵਾਲੀ ਗੱਲ ਕਰਦੇ ਆ ਕਿਉਂਕਿ ਨਾ ਕਿਸੋਂ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਇਹਨਾਂ ਦੀ ਮੱਤ ਵੱਜੂ ਹੀ ਹੁਣ ਸਮਝ ਨਹੀਂ ਆ ਰਹੀ ਕਰੀਏ ਕੀ ਬੰਦੇ ਨਹੀਂ ਲੱਭ ਰਹੇ ਉਹ ਮੇਰਾ ਇੱਕ ਦੋਸਤ ਹੈ ਉਹ ਮੈਨੂੰ ਕਹਿੰਦਾ ਸਾਡੇ ਪਿੰਡ ਦਾ ਕਿ ਜਥੇਦਾਰ ਹੈ ਉਹ ਤੜਕੀ ਅਰਦਾਸ ਕਰਾ ਕੇ ਆਉਂਦਾ ਮੈਂ ਕਿਹਾ ਕੀ ਕਹਿੰਦਾ ਮੈਂ ਕਿਹਾ ਟਿਕ ਕਹਿੰਦਾ ਟਿਕਟ ਵਾਰੇ ਅਰਦਾਸ ਕਰਾ ਕੇ ਆਉਂਦਾ ਮੈਂ ਕਿਹਾ ਵੀ ਅੱਛਾ ਵੀ ਟਿਕਟ ਮਿਲ ਜੇ ਕਹਿੰਦਾ ਨਾ ਨਾ ਇਹ ਅਰਦਾਸ ਕਰਾਉਂਦਾ ਕਿਤੇ ਮੈਨੂੰ ਨਾ ਮਿਲ ਜੇ ਆਹ ਹਾਲ ਹੈ ਬੈਕਾ ਲਿਦਲਦਾ ਕਿਤੇ ਟਿਕਟ ਹੀ ਨਾ ਮਿਲ ਜੇ ਐਵੇਂ ਸੱਪਾ ਪਊਗਾ ਕਿਹੜੇ ਮੂੰਹ ਨਾਲ ਲੋਕਾਂ ਜਾਵਾਂਗੇ ਆਹ ਹਾਲ ਤਾਂ ਸੱਚੀ ਗੱਲ ਹੈ ਨਾ ਤਾੜੀਆਂ ਮਾਰ ਕੇ ਇਸ ਗੱਲ ਦੀ ਤਾਇਿੱਦਤਾ ਕਰੋ ਨਾ ਆਹ ਹਾਲ ਤੋਂ ਹੋ ਗਈ 25 ਸਾਲ ਰਾਜ ਕਰਨ ਵਾਲਿਆਂ ਦੀ ਇਹ ਰੱਬ ਹੈ ਇਹ ਪਰਮਾਤਮਾ ਹੈ ਇਹ ਵਕਤ ਹੈ ਇਹ ਲੋਕ ਨੇ ਇਹਨੂੰ ਸਮਝੀ ਕੱਖ ਨਹੀਂ ਇਹਨੂੰ ਪਤਾ ਹੀ ਕੱਖ ਨਹੀਂ ਉਹ ਕਹਿੰਦੇ ਕੇਜਰੀਵਾਲ ਨੂੰ ਅੰਦਰ ਕਰ ਲਾਂਗੇ ਮੋਦੀ ਕਹਿੰਦਾ ਕੇਜਰੀਵਾਲ ਨੂੰ ਅੰਦਰ ਕਰਕੇ ਅਸੀਂ ਖਤਮ ਕਰ ਦਾਂਗੇ ਪਾਰਟੀ ਮੈਂ ਪਾਰਟੀਆਂ ਖਤਮ ਹੁੰਦੀਆਂ ਉਹ ਹੋਰ ਹੋਣਗੇ ਉਹ ਹੋਰ ਹੋਣਗੇ ਜਿਹੜੇ ਤੂਫਾਨਾਂ ਤੋਂ ਡਰ ਗਏ ਅਸੀਂ ਤਾਂ ਜੰਮੇ ਹੀ ਨੇਰੀਆਂ 'ਚ ਹੋਏ ਆਂ ਸਾਨੂੰ ਕੀ ਡਰਾਉਨੇ ਹੋ ਤੁਸੀਂ ਅਸੀਂ ਡਰਦੇ ਨਹੀਂ ਹੈਗੇ ਔਰ ਇੱਕ ਗੱਲ ਹੋਰ ਦੱਸ ਦਿੰਨੇ ਆ ਆ ਪਰਸੋ ਸੰਜੇ ਸਿੰਘ ਹੋਰੀ ਬਾਹਰ ਆਏ ਆ ਔਰ ਪ੍ਰਮਾਤਮਾ ਨੇ ਜੋ ਜੋ ਹਾਲਾਤ ਬਣਾਤੇ ਹੁਣ ਹੁਣ ਡਰੇ ਪਏ ਨੇ ਕਹਿੰਦੇ ਯਾਰ ਕਿਹੜੇ ਮੌਕੇ ਤੇ ਪੰਗਾ ਲੈ ਲੇ ਇਹਨਾਂ ਨਾਲ ਹੋਰ ਬਾਕੀਆਂ ਨੂੰ ਅੰਦਰ ਕਰ ਦਿੰਦੇ ਸੀ ਉਹ ਪਾਰਟੀਆਂ ਚੁੱਪ ਕਰਕੇ ਸਹਿ ਲੈਂਦੀਆਂ ਸੀ ਪਰ ਆਪਾਂ ਹੈਗੇ ਹਾਂ ਹੋਰ ਮਿੱਟੀ ਦੇ ਬਣੇ ਹੋਏ ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਤਾਂ ਆਹ ਕੰਮ ਹੋ ਗਿਆ ਇਸ ਵਕਤ ਲੱਗੇ ਪਏ ਨੇ ਵੀ ਕਿਵੇਂ ਨਾ ਕਿਵੇਂ ਡੈਮੇਜ ਕੰਟਰੋਲ ਕਰੀਏ ਜਾਂ ਕੀ ਕਰੀਏ ਪਰ ਜੋ ਮਰਜ਼ੀ ਹੋ ਜੇ ਸੰਕਟ ਦਾ ਮੌਕਾ ਆ ਗੱਲ ਮੇਰੀ ਧਿਆਨ ਨਾਲ ਸੁਣ ਲਿਓ ਮਾੜਾ ਮੌਕਾ ਮਾੜਾ ਵਕਤ ਜਾਂ ਸੰਕਟ ਦਾ ਮੌਕਾ ਇੱਕ ਕੰਮ ਬਹੁਤ ਵਧੀਆ ਕਰ ਦਿੰਦਾ ਹੈ ਉਹ ਤੁਹਾਡੀ ਵਫਾਦਾਰੀ ਦੀ ਪਛਾਣ ਕਰਾ ਦਿੰਦਾ ਹੈ ਜਿਹੜੇ ਜਿਹੜੇ ਸੰਕਟ ਦੇ ਮੌਕੇ ਛੱਡ ਕੇ ਤੁਰ ਜਾਂਦੇ ਨੇ ਇਹਦਾ ਮਤਲਬ ਉਹ ਕਿਸੇ ਸਵਾਰਥ ਨੂੰ ਆਏ ਸੀ ਉਹ ਸੰਕਟ ਦੇ ਮੌਕੇ ਸਾਥ ਨਹੀਂ ਦੇ ਸਕੇ ਜਿਹੜੇ ਸੰਕਟ ਦੇ ਮੌਕੇ ਖੜ ਜਾਂਦੇ ਨੇ ਇਹਦਾ ਮਤਲਬ ਉਹ ਬੰਦੇ ਅਸਲੀ ਨੇ ਔਰਗੇਨਿਕ ਨੇ ਉਹ ਵਫਾਦਾਰ ਨੇ ਉਹ ਖੜਨਗੇ ਨਾਲ ਤੁਸੀਂ ਤਾਂ ਦੋ ਤਿੰਨ ਵਾਰੀ ਤੋਂ ਦਿੱਤ ਨੇ ਇਹ ਟੈਸਟ ਤਾਂ ਹੋ ਚੁੱਕੇ ਨੇ ਤੇ ਤੁਸੀਂ ਨਾਲ ਖੜੇ ਹੋ ਹਰ ਵਕਤ ਇੱਕ ਹਰ ਰੋਜ਼ ਅਰਵਿੰਦ ਕੇਜਰੀਵਾਲ ਜੀ ਕੋਲ ਵਕੀਲ ਜਾਂਦੇ ਆ ਮਿਲਣ ਜਾਂ ਉਹਨਾਂ ਦੀ ਧਰਮ ਪਤਨੀ ਜਾਂਦੀ ਹੈ ਮਿਲਣ ਕੋਰਟ ਵੱਲੋਂ anumati ਹੈ ਤੇ ਉਹ ਪੁੱਛਦੇ ਨੇ ਕਿ ਪੰਜਾਬ ਦਾ ਕੀ ਹਾਲ ਹੈ ਪੰਜਾਬ ਚ ਕੀ ਹੋ ਰਿਹਾ ਹੈ ਅਸਾਮ ਚ ਕੀ ਹੋ ਰਿਹਾ ਹੈ ਗੁਜਰਾਤ ਕੀ ਹੋ ਰਿਹਾ ਹੈ ਅੱਜ ਤੋਂ ਪੰਜਾਬ ਦੀ ਐਕਟੀਵਿਟੀ ਸ਼ੁਰੂ ਕੀਤੀਆਂ ਨੇ ਅੱਜ ਵਾਲਾ ਇਹ ਤੁਹਾਡਾ ਜਿਹੜਾ ਇਕੱਠ ਹੈ ਤੇ ਜਿਹੜੀਆਂ ਤੁਹਾਡੀਆਂ ਤਾੜੀਆਂ ਨੇ ਇਹ ਅਰਵਿੰਦ ਕੇਜਰੀਵਾਲ ਜੀ ਕੋਲੇ ਡੇਢ ਘੰਟੇ ਤੱਕ ਪਹੁੰਚ ਜਾਣਗੀਆਂ ਇੱਕ ਵਾਰੀ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰ ਲਾ ਦਿਓ ਇਨਕਲਾਬ ਇਨਕਲਾਬ ਸੋ ਵੀਰੋ ਜੀ ਆ ਤੁਹਾਡੇ ਜਿਹੜੇ ਜਜ਼ਬਾਤ ਨੇ ਇਹਨਾਂ ਦੀ ਕੋਈ ਕੀਮਤ ਨਹੀਂ ਕਿਸੇ ਕਰੰਸੀ 'ਚ ਔਰ ਪੰਜਾਬੀ ਪਹਿਲਾਂ ਵੀ ਆਮ ਆਦਮੀ ਪਾਰਟੀ ਨਹੀਂ ਪਹਿਲੇ 4 ਹਰੇ ਰੰਗ ਦੇ ਪੱਤੇ ਆਮ ਆਦਮੀ ਪਾਰਟੀ ਦੇ ਦਰਖਤੇ ਦਿੱਤੇ ਸੀ 14 ਚ 17 ਚ ਫਿਰ 19 ਚ 22 ਚ ਸਰਕਾਰ ਐ ਸੋ ਐਸ ਵਾਰ ਪੰਜਾਬ ਬਣੂਗਾ ਹੀਰੋ ਐਸ ਵਾਰ ਪੰਜਾਬ ਚੋਂ 13 0 ਮੈਂ ਕਹੂੰਗਾ ਮੈਂ ਕਹੂੰਗਾ ਪੰਜਾਬ ਬਣੂੰਗਾ ਹੀਰੋ ਤੁਸੀਂ ਕਹੋਗੇ ਤੇਰਾ ਜੀਰੋ ਪੰਜਾਬ ਬਣੂੰਗਾ ਹੀਰੋ ਦੋ ਵਾਰੀ ਕਹੋ ਤੁਸੀਂ ਮੈਂ ਇੱਕ ਵਾਰੀ ਕਹੂੰ ਤੂੰ ਹੀ ਦੋ ਵਾਰੀ ਪੰਜਾਬ ਬਣੂੰਗਾ ਹੀਰੋ ਵਾਹ ਬਈ ਵਾਹ ਬਹੁਤ ਅੱਛੇ ਬਹੁਤ ਅੱਛੇ ਥੋੜਾ ਥੋੜਾ ਵਾਸ ਚੱਲੇ ਤਾਂ ਅਜੀ ਵੀ ਮੰਗਾ ਲਉ ਇੱਥੇ ਵੀ ਇੱਥੇ ਬਾਟਨ ਦੱਬਣ ਨੂੰ ਚੀ ਕਰਦਾ ਸੋ ਮੈਂ ਆਉਂਗਾ ਜਿੱਥੇ ਕਹੋਗੇ ਮੈਂ ਆਉਂਗਾ ਪਰ ਇਸ ਗੱਲ ਦਾ ਗੁੱਸਾ ਨਾ ਕਰ ਜਿਓ ਕਹਿੰਦੇ ਸਾਡੇ ਪਿੰਡ 'ਚ ਭਗਵੰਤ ਮਾਨ ਆ ਜਾਂਦਾ ਬੋਟ ਪਾ ਦਿੰਦੇ ਉਹ ਆਇਆ ਨਹੀਂ ਕਈ ਵਾਰੀ ਹੋ ਸਕਦਾ ਮੈਥੋਂ ਇਕੱਲੇ ਤੋਂ ਨਾ ਜਾਇਆ ਜਾਵੇ ਤੁਸੀਂ ਸਾਰੇ ਕੇਜਰੀਵਾਲ ਬਣੋ ਤੁਸੀਂ ਸਾਰੇ ਭਗਵੰਤ ਮਾਨ ਬਣੋ ਤੇ ਆਪਾਂ ਫਿਰ ਪੰਜਾਬ ਨੂੰ ਨੰਬਰ 1 ਸੂਬਾ ਬਣਾਈਏ ਇਹ ਮੇਰੀ ਗਾਰੰਟੀ ਹੈ ਇੱਕ ਵਾਰੀ 13 0 ਹੋ ਗਿਆ ਔਰ 13 ਇਹ ਹੋ ਗਏ ਗੁਰੂ ਖੇਤਰ ਜਿੱਤ ਰਹਿਆਂ ਦਿੱਲੀ ਦੀਆਂ ਸਾਰੀਆਂ ਸੀਟਾਂ ਆ ਰਹੀਆਂ ਨੇ ਗੁਜਰਾਤ ਜਿੱਤ ਰਹਿਆਂ 10 ਪਹਿਲੀ ਨੇ ਆਪਣੇ ਰਾਜ ਸਭਾ ਦੇ ਵਿੱਚ ਜਦੋਂ ਉੱਥੇ 30 35 ਹੋ ਗਏ ਉੱਥੇ ਫਿਰ ਕਿਸੇ ਦੀ ਮਜਾਲ ਨਹੀਂ ਕਿ ਪੰਜਾਬ ਦੇ ਹੱਕ ਦਾ ਇੱਕ ਵੀ ਪੈਸਾ ਜਿਹੜਾ ਉਹ ਰੋਕ ਕੇ ਦਿਖਾਉਣ ਜਦ ਪੰਜਾਬ ਦੀ ਝਾਕੀ ਜਿਹੜੀ 26 ਜਨਵਰੀ 15 ਅਗਸਤ ਤੋਂ ਕੱਢ ਕੇ ਦਿਖਾਉਣ ਬਾਹਰ ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਤੇ ਅੱਜ ਪਹਿਲਾ ਦਿਨ ਆ ਤੇ ਪਹਿਲੇ ਦਿਨ ਹੀ ਪਿੱਛ ਦਾ ਪਤਾ ਲੱਗ ਜਾਂਦਾ ਪਹਿਲੇ ਓਵਰ 'ਚ ਵੀ 300 ਬਣੂ ਸਾਢੇ 350 ਬਣੂ ਸੋ ਜਿਸ ਹਿਸਾਬ ਨਾਲ ਤੁਸੀਂ ਪਿਆਰ ਦੇ ਰਹੇ ਹੋ ਮੈਨੂੰ ਪਤਾ ਲੱਗ ਗਿਆ ਤੇ ਇਸ ਤੋਂ ਬਾਅਦ ਮੈਂ ਜਾਊਂਗਾ ਹੁਣ ਜਲੰਧਰ ਤੇ ਜਲੰਧਰ ਤੇ ਕੱਲ ਨੂੰ ਆਪਣਾ ਉਪਵਾਸ ਹੈ ਖਟਕੜਕਲਾ ਉਸ ਤੋਂ ਬਾਅਦ ਪਰਸੋਂ ਨੂੰ ਮੇਰਾ ਮੇਰੇ ਖਿਆਲ ਚ 8 ਨੂੰ ਕੁਰਸ਼ੇਤਰਾ 8 ਨੂੰ ਕੁਰਸ਼ੇਤਰਾ ਫਿਰ ਮੇਰਾ ਗੁਜਰਾਤ ਹੈ ਜਿੱਥੇ ਕਹਿਣਗੇ ਉੱਥੇ ਜਾਊਂਗਾ ਪਰ ਇਸ ਗੱਲ ਦਾ ਮਾਣ ਮਹਿਸੂਸ ਤੁਹਾਨੂੰ ਕਰਾਊਂਗਾ ਪਰ ਮੈਂ ਗੁਜਰਾਤ ਚ ਫਿਰਦਾ ਆਵਾਂ ਪਰ ਮੈਂ ਸਾਮ ਚ ਫਿਰਦਾ ਆਵਾਂ ਕਿਉਂ ਫਿਰਦਾ ਸਾਡੇ ਆਲਾ ਜਿਹੜਾ ਜਿਹੜਾ ਸਤੌਜ ਪਿੰਡ ਦੇ ਟੋਬਿਆਂ ਦੇ ਵਿੱਚ ਮਹਿਸਾਂ ਦੀਆਂ ਪੂਛਾਂ ਫੜ ਕੇ ਤੈਰਨਾ ਸਿੱਖਿਆ ਅੱਜ ਉਹ ਅਰਵਿੰਦ ਕੇਜਰੀਵਾਲ ਦੇ ਸਿਪਾਈ ਬਣ ਕੇ ਪੂਰੇ ਦੇਸ਼ ਦੇ ਵਿੱਚ ਅਸੀਂ ਸੱਚਾਈ ਤੇ ਇਮਾਨਦਾਰੀ ਦਾ ਝੰਡਾ ਬਰدار ਹੋ ਕੇ ਜਾਵਾਂਗੇ ਦੋਨੇ ਹੱਥ ਉਪਰ ਚੱਕ ਕੇ ਦੋ ਨਾਅਰੇ ਲਾ ਦਿਓ ਇਨਕਲਾਬ ਜ਼ਿੰਦਾਬਾਦ ਥੋੜਾ ਜਿਆ ਹੋਰ ਉੱਚੀ ਚੀਕ ਕਰਿਓ ਇਨਕਲਾਬ ਜ਼ਿੰਦਾਬਾਦ ਬੋਲੇ ਇੱਕ ਸੋਨੇ ਹਾਂ ਜਿੰਨੇ ਪਿਆਰ ਸਤਕਾਰ ਨਾਲ ਮੈਨੂੰ ਸੁਣਿਆ ਸਾਸਰੀਆ ਆਰਾਮ ਨਾਲ ਜਾਇਓ ਹੌਲੀ ਜਾਇਓ ਲੋਕੋ ਕੋ ਅਕਸਰ ਕਹਤੇ ਸੁਨਾ ਹੈ ਜਿੰਦਾ ਰਹੇ ਤੋ ਫਿਰ ਮਿਲenge ਲੇਕਿਨ ਇਸ ਦਿਲ ਨੇ ਕਹਾ ਹੈ ਮਿਲਤੇ ਰਹੇ ਤੋ ਜਿੰਦਾ ਰਹੇਗੇ ਤੁਹਾਡੇ ਕੋਲੇ ਆਉਂਗਾ ਤੁਹਾਡੇ ਪਿੰਡਾਂ ਚ ਆਉਂਗਾ ਕਿੱਥੋਂ ਦੀ ਜਿਹੜਾ ਰੋਡ ਸ਼ੋ ਲੈ ਕੇ ਜਾਣਾ ਹੈ ਕਿਹੜੇ ਬਾਜ਼ਾਰ ਵਿੱਚ ਦੀ ਲੈ ਕੇ ਜਾਣਾ ਹੈ ਕਿਹੜੀ ਮੰਡੀ ਚ ਖੜਨਾ ਹੈ ਕਿੱਥੇ ਕਿੱਥੇ ਬਾਜ਼ਾਰ ਜਾਣਾ ਮੈਂ ਤੁਹਾਡੇ ਨਾਲ ਰਹੂੰਗਾ ਤੁਸੀਂ ਫੈਸਲਾ ਕਰੋਗੇ ਤੇ ਆਪਾਂ 13 0 ਕਰਕੇ 4 ਜੂਨ ਨੂੰ ਜਿਹੜਾ ਉਹ ਇੱਕ ਪੰਜਾਬ ਦੇ ਨਹੀਂ ਦੇਸ਼ ਦੀ ਹਿਸਟਰੀ ਦੇ ਵਿੱਚ ਇੱਕ ਨਵਾਂ ਇਤਿਹਾਸ ਲਿਖਾਂਗੇ